ਆਰੇ ਕਬੀਰ ਨਿਰਮਲ ਬੂੰਦ ਆਕਾਸ਼ ਕੀ ਲੀਨੀ ਧੂਮ ਮਲਾਈ ਅਨਕ ਸਿਆਨੇ ਪਚ ਗਏ ਨਾ ਨਿਰਵਾਰੀ ਜਾਏ ਕਬੀਰ ਹਜ ਕਾਬੇ ਹੋ ਜਾਏ ਥਾ ਆਗੇ ਮਿਲਿਆ ਖੁਦਾਈ ਸਾਈ ਮੁਜਸਿਓ ਲਰ ਪਰਿਆ ਤੁਜੈ ਕਿਨ ਫਰਮਾਈ ਗਾਇ ਕਬੀਰ ਹਜ ਕਾਬੇ ਹੋਏ ਹੋਏ ਗਿਆ ਕੀਤੀ ਬਾਰ ਕਬੀਰ ਸਾਈ ਮੁਜ ਮਹਿ ਕਿਆ ਖਤਾ ਮੁਖ ਖੋਲਾ ਬੋਲੈ ਪੀਰ ਕਬੀਰ ਜੀ ਜੋ ਮਾਰਹਿ ਜੋਰ ਕਰ ਕਹਤੇ ਹੈ ਜੋ ਹਲਾਲ ਦਫਤਰ ਦਈ ਜਬ ਕਾੜ ਹੈ ਹੋਏਗਾ ਕੌਣ ਹਵਾਲ ਕਬੀਰ ਜੋਰ ਕੀਆ ਸੋ ਜ਼ੁਲਮ ਹੈ ਲੇ ਜਵਾਬ ਖੁਦਾਏ ਦਬਤਰ ਲੇਖਾ ਨੀਕ ਸੈ ਮਾਰ ਮੁਹੇ ਮੋਹ ਖਾਈ ਕਬੀਰ ਲੇਖਾ ਦੇ ਨਾ ਸੁਹੇਲਾ ਜੋ ਦਿਲ ਸੂਚੀ ਹੋਏ ਉਸ ਸਾਚੇ ਦੇ ਬਾਨ ਮਹ ਪੱਲਾ ਨਾ ਪਕਰੈ ਕੋਏ ਕਬੀਰ ਧਰਤੀ ਅਰ ਆਕਾਸ ਮਹ ਦੁਏ ਤੂੰ ਬਰੀ ਆਵਦ ਹੱਤ ਦਰਸ਼ਨ ਸੰਸੇ ਪਰੇ ਹਰ 84 ਹੀ ਸਿੱਧ कबीर मेरा मुझ में किस नहीं जो किस है सो तेरा तेरा तुझको सौंपते क्या लागे मेरा कबीर तू तू करता तू हुआ मुझ में रहा ना हूं जब पाप पर का मिट गया जत देखूं तत् तू कबीर बेकार है चितवते ਝੂਠੇ ਕਰਤੇ ਆਸ ਮਨੋਰਥ ਕੋਇ ਨਾ ਪੂਰੇਉ ਚਾਲੇ ਉਠਨ ਰਾਸ ਕਬੀਰ ਹਰਿ ਕਾ ਸਿਮਰਨ ਜੋ ਕਰੈ ਸੋ ਸੁਖੀਆ ਸੰਸਾਰ ਇਤੋਂ ਤਕ ਤਹ ਨਾ ਡੋਲੈ ਜਿਸ ਰਖੈ ਸਿਰ ਜਨਹਾਰ ਕਬੀਰ ਕਹਾਣੀ ਪੀੜ ਤੇ ਸਤਗੁਰ ਲਿਏ ਛਡਾਇ ਪਰਾਪੁਰਬਲੀ ਭਾਵਨੀ ਪਰਗਟ ਹੋਈ ਆਏ ਕਬੀਰ ਟਾਲੇ ਟੋਲੇ ਦਿਨ ਗਿਆ ਵਿਆਜ ਵਢੰਤੋ ਜਾਏ ਨਾ ਹਰ ਭਜਿਓ ਨਾ ਖਤ ਫਟਿਓ ਕਾਲ ਪਹੁੰਚੋ ਆਏ ਮਹੱਲਾ ਪੰਜਵਾਂ ਕਬੀਰ ਕੂਕਰ ਭੌਂਕਨਾ ਕਰੰਗ ਪਿਛੈ ਉਠ ਧਾਏ ਕਰਮੀ ਸਤਗੁਰ ਪਾਇਆ ਜਿਨ ਹਉ ਲੀਆ ਛਡਾਈ ਮਹੱਲਾ ਪੰਜਵਾਂ ਕਬੀਰ ਧਰਤੀ ਸਾਧ ਕੀ ਤਸ ਕਰ ਬੈ ਸਹਿ ਗਾਏ ਧਰਤੀ ਭਾਰ ਨਾ ਬਿਆਪਈ ਹੁਨ ਕੋ ਲਾਹੂ ਲਾਏ ਮਹੱਲਾ ਪੰਜਵਾ ਕਬੀਰ ਚਾਵਲ ਕਾਰਨੇ ਤੁਖ ਕੋ ਮੋਹ ਲੀ ਲਾਏ ਸੰਗ ਕੁ ਸੰਗੀ ਬੈਸਤੇ ਤਬ ਪੂਛੈ ਧਰਮ ਰਾਏ ਨਾਮਾ ਮਾਇਆ ਮੋਹਿਆ ਕਹੈ ਤਲੋਚਨ ਮੀਤ ਕਾਹੇ ਸੀ ਪੋਛਾਇ ਲੈ RAM ਨਾ ਲਾਗੋ ਚੀਤ ਨਾਮਾ ਕਹੈ ਤਨੋਚਨਾ ਮੁਖ ਤੇ RAM ਸਮਾਲ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ ਮਹੱਲਾ ਪੰਜਵਾ ਕਬੀਰ ਆਮਰਾ ਕੋ ਨਹੀਂ ਹਮ ਕਿਸੂ ਕੇ ਨਾ ਹੈ जिने एहो रचनर चाया तिसहि माहि समाहि कबीर की चढ़या ता गिर परया किसुदा आयो हाथ पीसत पीसत चाबया सोई निबहिया साथ कबीर मन जानै सब बात जानत ही औगन करै काहे की कुसलात ਹਾਤ ਦੀਪ ਕੂਏ ਪਰ ਕਬੀਰ ਲਾਗੀ ਪ੍ਰੀਤ ਸੁਜਾਨ ਸਿਓ ਵਰਜੈ ਲੋਗ ਅਜਾਨ ਤਾਂ ਸਿਓ ਟੂਟੀ ਕਿਉ ਬਣੈ ਜਾਕੇ ਜੀ ਪਰਾਨ ਕਬੀਰ ਕੋਠੇ ਮੰਡਪ ਹੇਤ ਕਰ ਕਾਹੇ ਮਰਹੁ ਸਵਾਰ ਕਾਰਜ ਸਾਡੇ ਤੀਨ ਹੱਥ ਘਣੀ ਤਾਂ ਪਾਉਣੇ ਚਾਰ ਕਬੀਰ ਜੋ ਮੈਂ ਚਿਤਮੋ ਨਾ ਕਰਹਿ ਕਿਆ ਮੇਰੇ ਚਿਤਵੇ ਹੋਏ ਆਪਣਾ ਚਿਤਵੇ ਆਹਰ ਕਰੈ ਜੋ ਮੇਰੇ ਚਿਤ ਨਾ ਹੋਏ ਮਹੱਲਾ ਤੀਜਾ ਚਿੰਤਾ ਭੇ ਆਪ ਕਰਾਏ ਸੀ ਅਚਿੰਤ ਭੇ ਆਪੇ ਦੇ ਨਾਨਕ ਸੋ ਸਲਾਹੀਐ ਜੇ ਸਭਨਾ ਸਾਰ ਕਰੇ ਮਹੱਲਾ ਪੰਜਵਾਂ ਕਬੀਰ ਰਾਮ ਨਾ ਚੇਤਿਓ ਫਿਰ ਆ ਲਾਲਚ ਮਾਹੀ ਪਾਪ ਕਰਮ ਤਾ ਮਰ ਗਿਆ ਆਉਦ ਪੁੰਨੀ ਖਿਨ ਮਾਹੀ ਕਬੀਰ ਕਾਇਆ ਕਾਚੀ ਕਾਰ ਵੀ ਕੇਵਲ ਕਾਚੀ ਧਾਤਿ ਸਾਬਤ ਰਖਹਿ ਤਾ ਰਾਮ ਭਜ ਨਾਹੀਂ ਤਾ ਬਿਨ ਠੀ ਬਾਤ ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਅਸਾਰ ਰਾਤ ਦਿਵਸ ਕੇ ਕੂਕਨੇ ਕਬਹੁ ਕੇ ਸੁਨੇ ਪਕਾਰ ਕਬੀਰ ਕਾਇਆ ਕਜਲੀ ਬਨ ਭਇਆ ਮਨ ਕੁੰਚਰ ਮੈ ਮੰਤ ਅੰਕ ਸ ਗਿਆਨ ਰਤਨ ਹੈ ਖੇਵਟ ਬਿਰਲਾ ਸੰਤ ਕਬੀਰ RAM ਰਤਨ ਮੁਖ ਕੋਥਰੀ 파ਰਖ ਆਗੇ ਖੋਲ ਕੋਈ ਆਏ ਮਿਲੇ ਗੋਗਾਹ ਕੀ ਲੇ ਗੋ ਮਹਗੇ ਮੋਲ ਕਬੀਰ RAM ਨਾਮ ਜਾਨਿਓ ਨਹੀਂ ਪਾਲਿਓ ਕਟਕ ਕੁਟੰਬ ਤੰਦੇ ਹੀ ਮੈਂ ਮਰ ਗਯੋ ਬਾਹਰ ਭਈ ਨ ਬੰਬ ਕਬੀਰ ਆਖੀ ਕੇਰੇ ਮਾਟ ਕੇ ਪਲ ਪਲ ਗਈ ਬਿਹਾਏ ਮਨ ਜੰਜਾਲ ਨਾ ਛੋੜਈ ਜਮ ਦੀ ਆਦਮਾ ਮਾਇਆਏ ਕਬੀਰ ਤਰਵਰ ਰੂਪੀ RAM ਹੈ ਫਲ ਰੂਪੀ ਬੈਰਾਗ ਛਾਇਆ ਰੂਪੀ ਸਾਦ ਹੈ ਜਿਨ ਤਜਿਆ ਬਾਦ ਵਿਬਾਦ ਕਬੀਰ ਐਸਾ ਬੀਜ ਬੋਏ ਬਾਰਹਾ ਮਾਸ ਫਲੰਤ ਸੀਤਲ ਛਾਇਆ ਗਹਿਰ ਫਲ ਪੰਖੀ ਕੇਲ ਕਰਨਤ ਕਬੀਰ ਦਾਤਾ ਤਰਵਰ ਦਇਆ ਫਲ ਉਪਕਾਰੀ ਜੀਵੰਤ ਪੰਖੀ ਚਲੇ ਦਸਾਵਰੀ ਬਿਨ ਖਾਸੁ ਫਲ ਫਲੰਤ ਕਬੀਰ ਸਾਧੂ ਸੰਗ ਪ੍ਰਾਪਤੀ ਲਿਖਿਆ ਹੋਇ ਲਲਾਟ ਮੁਕਤ ਪਦਾਰਥ ਪਾਈਐ ਠਾਕ ਨ ਅਵਕਟ ਘਾਟ ਕਬੀਰ ਏਕ ਘੜੀ ਆਦੀ ਘਰੀ ਆਦੀ ਹੂੰ ਤੇ ਆਦ ਭਗਤਨ ਸੇਤੀ ঘোষਟੇ ਜੋ ਕੀਨੇ ਸੋ ਲਾਭ ਕਬੀਰ ਭਾਗ ਮਾਛਲੀ ਸੁਰਾਪਾਨ ਜੋ ਜੋ ਪ੍ਰਾਨੀ ਖਾਹੇ ਤੀਰਥ ਵਰਤ ਨੇਮ ਕੀਏ ਤੇ ਸਬੈ ਰਸਾ ਤਿਲ ਜਾਹੇ ਨੀਚੇ ਲੋਇਨ ਘਰ ਰਹੋ ਲੈ ਸਾਜਨ ਘਟ ਮਾਹੇ ਸਬਰ ਅਤ ਖੇਲੋ ਪੀ ਸੋ ਕਿਸੀ ਲਖਾਵੋ ਨਾਹੀ ਆਠ ਜਾਮ 64 ਘਰੀ ਤੋ ਨਿਰਖਤ ਰਹਿ ਜੀਓ ਨੀਚੇ ਲੋਇਨ ਕਿਉ ਕਰੂੰ ਸਭ ਘਟ ਦੇਖੋ ਪੀਓ ਸੁਨ ਸਖੀ ਪੀ ਮਹਿ ਜੀਓ ਬਸੈ ਜੀ ਮਹਿ ਬਸੈ ਕੇ ਪੀਓ ਜੀਓ ਪੀਓ ਭੂਜੋ ਨਹੀਂ ਘਟ ਮਹਿ ਜੀਓ ਕੇ ਪੀਓ ਕਬੀਰ ਬਾਮਨ ਗੁਰੂ ਹੈ ਜਗਤ ਕਾ ਭਗਤਨ ਕਾ ਗੁਰ ਨਾਹੀ ਅਰਜ ਉਰਜ ਕੈ ਪਾਚ ਮੂਆ ਚਾਰੋ ਬੇਦੋਹ ਮਾਹੀ ਹਰ ਹੈ ਖਾਂਡ ਰੇਤ ਮੈਂ ਬਿਖਰੀ ਹਾਥੀ ਚੁਨੀ ਨਾ ਜਾਏ ਕਹਿ ਕਬੀਰ ਗੁਰ ਭਲੀ 부ਝਾਈ ਕੀਤੀ ਹੋਏ ਕੈ ਖਾਏ ਕਬੀਰ ਜੋ ਤੁਹੇ ਸਾਧ ਪਰਮ ਕੀ ਸੀਸ ਕਾਟ ਕਰ ਗੋਏ ਖੇਲ ਤ ਖੇਲ ਤ ਹਾਲ ਕਰ ਜੋ ਕਿਛ ਹੋਏ ਤਾ ਹੋਏ ਕਬੀਰ ਜੋ ਤੁਹੇ ਸਾਧ ਪਰਮ ਕੀ ਪੱਕ ਏ ਸੇ ਤੀ ਖੇਲ ਕਾਚੀ ਸਰਸੋਂ ਪੇਲ ਕੈ ਨਾ ਖਾਲ ਭਈ ਨਾ ਤੇਲ ਟੁੰਡਕ ਡੋਲ ਹੈ ਅੰਦਗਤ ਹਰ ਚੀਨਤ ਨਾਹੀ ਸੰਤ ਕਹਿ ਨਾਮਾ ਕਿਉ ਪਾਈਐ ਬਿਨ ਭਗਤੋ ਭਗਵੰਤ ਹਰਸੋ ਹੀਰਾ ਛਾੜਕੈ ਕਰਹਿ ਆਨ ਕੀ ਆਸ ਤੇ ਨਰ ਦੂਜਕ ਜਾਹੇਗੇ ਸਤਿ ਭਾਖੈ ਰਵਿਦਾਸ ਕਬੀਰ ਜੋ ਗ੍ਰਹਿ ਕਰਹਿ ਤਾ ਧਰਮ ਕਰ ਨਾਹੀ ਤਾਂ ਕਰ ਬੈਰਾਗ ਬੈਰਾਗੀ ਬੰਧਨ ਕਰੈ ਤਾ ਕੋ ਬਡੋ ਅਭਾਗ